ਕਿ ਅਮਰੀਕਾ ਦੇ ਵਿੱਚ Kamla Harris ਇਤਿਹਾਸ ਰਚਣ ਜਾ ਰਹੀ ਹੈ, ਕਿਉਂਕਿ ਰਾਸ਼ਟਰਪਤੀ ਉਮੀਦਵਾਰ ਦੀਆਂ ਚੋਣਾਂ ਲੜਨ ਵਾਲੀ ਪਹਿਲੀ ਭਾਰਤੀ ਮੂਲ ਦੀ ਮਹਿਲਾ ਬਣੇਗੀ। ਤਾਂ ਦੱਸ ਦਈਏ ਕਿ trump ਨੂੰ ਚੋਣ ਮੈਦਾਨ ਦੇ ਵਿੱਚ ਟੱਕਰ ਦੇਣਗੇ। ਡੈਮੋਕ੍ਰੈਟਿਕ ਪਾਰਟੀ ਦੇ ਵੱਲੋਂ ਵਿਦਇਨ ਪਾਰਟੀ ਵੋਟਾਂ ਕਰਵਾਈਆਂ ਗਈਆਂ ਨੇ ਕਿ ਰਾਸ਼ਟਰਪਤੀ ਉਮੀਦਵਾਰ ਕਿਸ ਨੂੰ ਐਲਾਨਿਆ ਜਾਵੇ, ਤੇ ਜਿਸ ਵਿੱਚ Kamla Harris ਨੂੰ ਬਹੁਮਤ ਹਾਸਿਲ ਹੋਇਆ ਹੈ। ਦੱਸ ਦਈਏ ਕਿ ਛੇ ਅਗਸਤ ਤੱਕ ਇਹ VOTING ਚੱਲੇਗੀ। ਇਹ VOTING ਇੱਕ ਅਗਸਤ ਨੂੰ ਸ਼ੁਰੂ ਹੋਈ ਹੈ ਤੇ ਛੇ ਅਗਸਤ ਤੱਕ ਚੱਲੇਗੀ, ਜਿਸ ਤੋਂ ਬਾਅਦ ਹੀ ਅਧਿਕਾਰਿਤ ਤੌਰ ਤੇ ਐਲਾਨ ਕੀਤਾ ਜਾਏਗਾ। ਪਰ ਇਸ ਵਕਤ ਪਲੜਾ Kamla Harris ਦਾ ਭਾਰੀ ਹੈ। ਦੱਸ ਦਈਏ ਕਿ ਅਮਰੀਕਾ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਤੇ trump ਦੇ ਖਿਲਾਫ ਡੈਮੋਕ੍ਰੈਟਿਕ ਪਾਰਟੀ ਦੇ ਵੱਲੋਂ ਭਾਰਤੀ ਮੂਲ ਦੀ Kamla Harris ਰਾਸ਼ਟਰਪਤੀ ਉਮੀਦਵਾਰ ਹੋਵੇਗੀ ਤੇ ਬਹੁਤ ਜਲਦ ਇਸ ਦੇ ਉੱਤੇ ਮੋਹਰ ਵੀ ਲੱਗ ਜਾਏਗੀ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਡੈਮੋਕ੍ਰੈਟਿਕ ਨੈਸ਼ਨਲ ਪਾਰਟੀ ਦੇ ਚੀਫ ਜੈਮੀ ਹੈਰਿਸਨ ਦੇ ਵੱਲੋਂ ਇਹ ਦੱਸਿਆ ਗਿਆ ਕਿ ਚਾਰ ਹਜ਼ਾਰ ਡੈਲੀਗੇਟਸ ਦੇ ਵਿੱਚੋਂ ਮੈਜੋਰਿਟੀ ਵੋਟਸ ਜਿਹੜੀਆਂ ਨੇ, ਬਹੁਮਤ ਜਿਹੜਾ ਹੈ ਉਹ ਕਮਲਾ ਨੂੰ ਮਿਲ ਚੁੱਕਿਆ ਹੈ ਤੇ ਅਧਿਕਾਰਿਤ ਤੌਰ ਤੇ ਇਸ ਬਾਬਤ ਜਲਦ ਹੀ ਘੋਸ਼ਣਾ ਵੀ ਕਰ ਦਿੱਤੀ ਜਾਏਗੀ, ਜਿਸ ਤੋਂ ਬਾਅਦ ਇਹ ਸਾਫ਼ ਹੋ ਜਾਏਗਾ ਕਿ ਰਿਪਬਲਿਕਨ ਪਾਰਟੀ ਦੇ ਉਮੀਦਵਾਰ trump ਦੇ ਖਿਲਾਫ ਕਮਲਾ ਕੀ ਚੋਣ ਮੈਦਾਨ ਦੇ ਵਿੱਚ ਹੋਏਗੀ। ਇਸ ਤੋਂ ਪਹਿਲਾਂ ਜੋਏ ਬਾਈਡਨ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਸੀ, ਪਰ ਇਹ ਵੀ ਚੀਜ਼ ਦੇਖਣ ਨੂੰ ਮਿਲੀ ਸੀ ਕਿ ਜਦੋਂ ਦੋਨਾਂ ਦੇ ਵਿਚਾਲੇ ਇੱਕ ਤਰੀਕੇ ਦੇ ਨਾਲ ਡਿਬੇਟ ਕਰਵਾਈ ਗਈ ਸੀ ਤਾਂ ਇੱਕ ਦੂਜੇ ਤੇ ਨਿੱਜੀ ਇਲਜ਼ਾਮ ਲਗਾਉਂਦੇ ਹੋਏ ਦੋਵੇਂ ਜਾਣੇ ਨਜ਼ਰ ਆਏ ਸੀ। ਇੱਕ ਦੂਜੇ ਦੀ ਪਰਸਨਲ ਲਾਈਫ ਨੂੰ ਮੀਡੀਆ ਦੇ ਅੱਗੇ ਇੱਕ ਦੂਜੇ ਨੇ ਬਿਆਨ ਕੀਤਾ ਸੀ ਤੇ ਉਸ ਤੋਂ ਬਾਅਦ ਬਾਈਡਨ ਦੇ ਵੱਲੋਂ ਚੋਣ ਨਾ ਲੜਨ ਦਾ ਐਲਾਨ ਕਰ ਦਿੱਤਾ ਗਿਆ ਤੇ ਫਿਰ ਪਾਰਟੀ ਦੇ ਕੋਲ ਇੱਕੋ ਇੱਕ ਉਮੀਦਵਾਰ ਬਚਦੀ ਸੀ Kamla Harris. ਹਾਲਾਂਕਿ ਪਾਰਟੀ ਦੇ ਵਿੱਚ ਹੋਰ ਵੀ ਲੋਕ ਦਾਅਵੇਦਾਰ ਵਜੋਂ ਆਪਣਾ ਨਾਮ ਪੇਸ਼ ਕਰ ਚੁੱਕੇ ਸੀ, ਜਿਸ ਤੋਂ ਬਾਅਦ VOTING ਕਰਵਾਉਣੀ ਪਈ। ਇਹ VOTING ਛੇ ਅਗਸਤ ਤੱਕ ਜ਼ਰੂਰ ਚੱਲੇਗੀ, ਪਰ ਦੱਸ ਦਈਏ ਕਿ ਛੇ ਅਗਸਤ ਤੱਕ ਚੱਲਣ ਵਾਲੀ ਇਸ VOTING ਦੇ ਵਿੱਚ ਪਲੜਾ ਜਿਹੜਾ ਹੈ ਉਹ Kamla Harris ਦਾ ਹੀ ਭਾਰੀ ਹੈ। ਪੰਜ ਨਵੰਬਰ ਨੂੰ ਰਾਸ਼ਟਰਪਤੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਅਗਲੇ ਸਾਲ ਜਨਵਰੀ ਦੇ ਵਿੱਚ ਇਸ ਦੇ ਨਤੀਜੇ ਐਲਾਨੇ ਜਾਣਗੇ। ਪਰ ਜਿਨੇ ਜਿੰਨੀਆਂ ਵੀ ਵਿਦੇਸ਼ੀ ਕੰਟਰੀਜ਼ ਨੇ, ਜਿੰਨੀਆਂ ਵੀ ਫੋਰਨ ਦੀਆਂ ਕੰਟਰੀਜ਼ ਨੇ, ਉਹਨਾਂ ਦੇ ਵਿੱਚ ਚੋਣ ਲੜਨ ਦਾ ਪ੍ਰੋਸੀਜਰ ਥੋੜਾ ਅਲੱਗ ਹੁੰਦਾ ਹੈ। ਵੋਟਾਂ ਵੀ ਪੈਂਦੀਆਂ ਨੇ, ਪਰ ਇੱਕ ਤਰੀਕੇ ਦੇ ਨਾਲ ਕੈਂਡੀਡੇਟ ਨੂੰ ਆ ਕੇ ਆਪਣਾ ਪੱਖ ਰੱਖਣਾ ਪੈਂਦਾ ਹੈ, ਡਿਬੇਟ ਜਿੱਤਣੀ ਪੈਂਦੀ ਹੈ, ਤਾਂ ਅਲੱਗ-ਅਲੱਗ ਪੜਾਅ ਹੁੰਦੇ ਨੇ ਤੇ ਕੈਂਡੀਡੇਟ ਨੂੰ ਹਰ ਪੜਾਅ ਜਿਹੜਾ ਹੈ ਉਹ ਬਹੁਮਤ ਦੇ ਨਾਲ ਪਾਰ ਕਰਨਾ ਪੈਂਦਾ। ਤਾਂ ਦੱਸ ਦਈਏ ਕਿ Kamla Harris ਜਲਦ ਹੀ ਇਤਿਹਾਸ ਰਚਣ ਦੇ ਰਾਹ ਤੇ ਹੋਣਗੇ, ਕਿਉਂਕਿ ਭਾਰਤੀ ਮੂਲ ਦੀ ਪਹਿਲੀ ਮਹਿਲਾ ਬਣਨਗੇ ਜੇਕਰ ਉਹ ਰਾਸ਼ਟਰਪਤੀ ਦੀਆਂ ਚੋਣਾਂ ਜਿੱਤ ਜਾਂਦੇ ਨੇ।